ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਬਈ ਤੁਹਾਡਾ Rana TV channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੀ ਸਕਰੀਨ ਤੇ ਚੱਲਦੇ ਆ, ਉੱਥੇ ਸਾਨੂੰ ਸੰਪਰਕ ਕਰ ਸਕਦੇ ਆ। ਨਾਲ ਹੀ ਸਾਡੀ ਇੰਸਟਾ ਆਈਡੀ ਚੱਲਦੀ ਆ, ਉਹ ਵੀ Rana TV ਦੇ ਨਾਂ ਤੇ, ਮੇਰਾ ਭਰਾ ਉੱਥੇ ਜਾ ਕੇ ਵੀ ਫੋਲੋ ਕਰ ਲਓ। ਤੇ ਬਾਈ ਅੱਜ ਅਸੀਂ ਆਪਣੀ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਅੱਜ ਆਏ ਆ ਬਾਈ ਗਰਲਾਲ ਕੋਲੇ ਤੇ ਬਾਕੀ ਡਿਟੇਲ ਆਪਾਂ ਬਾਈ ਗਰਲਾਲ ਤੋਂ ਲੈਨੇ ਆ। ਸਤਿ ਸ਼੍ਰੀ ਅਕਾਲ ਬਾਈ ਗਰਲਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਆਹ ਵਹਿੜ ਸੇਲ ਆ ਬਾਈ ਆਪਣੇ ਕੋਲ?
ਹਾਂ ਬਾਈ, ਆਹ ਵਿਕਾਊ।
ਤੇ ਕੀ ਡਿਟੇਲ ਆ ਬਾਈ ਗਰਲਾਲ ਇਹਦੀ? ਕਿੰਨਵੇਂ ਸੂਏ ਆ ਇਹ?
ਇਹ ਤਾਂ ਪਹਿਲੇ ਸੂਏ ਸੂਣਾ।
ਭਲੂਣੀ ਆ ਯਾਨੀ ਕਿ?
ਭਲੂਣੀ ਆ।
ਠੀਕ ਹੈ, ਤੇ ਦੰਦਾਂ 'ਚ ਹੀ ਆ ਜੀ?
ਹਾਂ ਬਾਈ।
ਠੀਕ ਹੈ, ਤੇ ਮਾਂ ਦਾ ਰਿਕਾਰਡ ਪਤਾ ਕਿ ਕਿਵੇਂ ਆ?
ਇਹਦਾ ਆਪਾਂ ਲਿਆਂਦੀ ਸੀ ਬਾਈ ਵੱਛੀ।
ਵੱਛੀ ਲਿਆਂਦੀ ਸੀ ਆਪਾਂ।
ਹਾਂ, ਪਾਲੀ ਆ।
ਠੀਕ ਹੈ, ਠੀਕ ਹੈ। ਤੇ ਬਾਈ ਕਿੰਨੇ ਦਿਨ ਦੀ ਕੱਚੀ ਗਰਲਾਲ ਇਹ?
ਹਜੇ ਲੈ ਜੂਗੀ ਬਾਈ 10-12 ਦਿਨ।
10-12 ਦਿਨ ਲੈ ਜੂ, ਯਾਨੀ ਕਿ 15 ਕੁ ਤਰੀਕ ਨੂੰ ਦਿਨ ਪੂਰੇ ਹੋਣਗੇ।
ਹਾਂ, 15 ਨੂੰ ਹੋਣੇ ਆ।
ਅੱਜ ਬਈ 3 ਤਰੀਕ ਹੋ ਗਈ ਤੇ 15 ਤਰੀਕ ਨੂੰ ਬਾਈ ਦੱਸਦਾ ਵੀ 10-12 ਦਿਨਾਂ ਦੀ ਹਜੇ ਕੱਚੀ ਆ। ਹਜੇ ਵਹਿੜ ਨੇ ਹੋਰ ਤਿਆਰ ਹੋਣਾ ਬਈ, ਵਾਲ ਢਿੱਲਾਂ ਹਜੇ ਲੇਵੇ ਚ ਪਈਆਂ। ਮਾੜਾ ਗਰਲਾਲ ਤੋਰ ਕੇ ਦਿਖਾ ਦੀ। ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ ਬਈ। ਹਵਾਨਾ ਵੀ ਤੁਸੀਂ ਦੇਖ ਲਓ, ਵਾਲ ਢਿੱਲਾਂ ਹਜੇ ਪੂਰੀਆਂ ਹੀ ਹਵਾਨੇ 'ਚ ਹਜੇ ਪਈਆਂ।
ਆ ਜਾ।
ਬਾਕੀ ਤੁਹਾਨੂੰ ਜਦੋਂ ਖੜੀ ਬਾਅਦ ਚ ਦਿਖਾ ਦਾਂਗੇ। ਤੁਰਦੀ ਹੋ ਤੁਸੀਂ ਹਵਾਨਾ ਦੇਖ ਲਓ, ਥਣ ਥੁਣ ਬਹੁਤ ਸੋਹਣਾ ਕੱਢਿਆ ਕਰਮਾਂ ਵਾਲੀ ਨੇ ਬਈ। ਮੁੱਠੀ ਮੁੱਠੀ ਵਾਲਾ ਥਣ ਆ, ਹੱਥੀ ਚਵਾਈ ਵਾਲਾ ਥਣ ਆ ਬਈ। ਬਾਕੀ ਬਈ ਗਰਮੀ 'ਚ ਇਹੋ ਜਿਹੀਆਂ ਵਹਿੜਾਂ ਚੰਗੀਆਂ ਰਹਿੰਦੀਆਂ, ਕ੍ਰਾਸ ਵਹਿੜਾਂ ਬਈ ਬਹੁਤ ਚੰਗੀਆਂ ਰਹਿੰਦੀਆਂ। ਬਾਕੀ ਵੀ ਤੁਸੀਂ ਤੋਰਾ ਦੇਖ ਲਓ, ਪਿੱਠ ਪੁੜੇ ਦੀ ਵੀ ਚੰਗੀ ਹੈ ਬਈ, ਐ ਨਹੀਂ ਕੋਈ। ਤੇ ਊਂ ਵੀ ਬਾਡੀ ਸਟਰਕਚਰ ਵੀ ਸੋਹਣਾ ਬਈ, ਐ ਨਹੀਂ ਵੀ ਲਿੱਸਾ ਜਿਹਾ ਹੁੰਦਾ ਪਸ਼ੂ, ਰਾਜੀ ਆ ਊਂ ਵੀ ਬਈ, ਵਜਨ ਵਾਲੀ ਵਹਿੜ ਹੈ। ਤੇ ਥਣ ਥੁਣ ਬਹੁਤ ਸੋਹਣਾ ਲੱਗਿਆ ਬਈ, ਮੁੱਠੀ ਮੁੱਠੀ ਵਾਲਾ ਥਣ ਆ, ਕੋਈ ਭੋਰਾ ਫੋੜ ਛਾਂਗ ਨਹੀਂ ਬਈ। ਬਾਕੀ ਤੁਹਾਨੂੰ ਹਵਾਨਾ ਦਿਖਾ ਦਿੰਦੇ ਆ ਬਈ, ਬਾਕੀ ਤੁਸੀਂ ਵਾਲ ਢਿੱਲਾਂ ਦੇਖ ਹੀ ਰਹੇ ਆ। ਹਜੇ ਥਣ ਹਵਾਨਾ ਬਈ ਪੂਰਾ ਤੁਸੀਂ ਦੇਖ ਹੀ ਸਕਦੇ ਆ। ਹਜੇ ਵਾਲ ਢਿੱਲਾਂ ਬਈ ਹਵਾਨੇ ਵਿੱਚ ਤੁਸੀਂ ਦੇਖ ਰਹੇ ਆ ਪਈਆਂ ਹਜੇ। ਤੇ ਬਾਕੀ ਥਣਾਂ ਥੁਣਾਂ ਦੀ ਬਈ ਪੂਰੀ ਸਾਫ਼ ਆ, ਕੋਈ ਭੋਰਾ ਫੋੜ ਛਾਂਗ ਨਹੀਂ ਗੀ। ਥਣ ਥੁਣ ਵੀ ਬਈ ਹੱਥੀ ਚਵਾਈ ਵਾਲਾ ਥਣ ਆ। ਤੇ ਬਾਕੀ ਊਂ ਵੀ ਵਜਨ ਚ ਆ ਵਹਿੜ, ਊਂ ਵੀ ਠੰਡੀ ਸੀਲ ਆ ਬਈ। ਅਸੀਂ ਓਪਰੇ ਬੰਦਿਆਂ ਨੂੰ ਜਮਾਂ ਨੇੜੇ ਤੋਂ ਦਿਖਾਤੀ ਕਰਕੇ ਕੈਮਰਾ।
ਆਏ ਤਾਂ ਸੀਲ ਆ ਬਾਈ ਵਧੀਆ।
ਹਾਂ, ਤੇ ਗਰਲਾਲ, ਕੀ ਡਿਮਾਂਡ ਕਰਦੇ ਆ ਬਈ ਆਪਾਂ ਇਹਦੀ?
ਇਹਦੀ ਬਾਈ ਹੈਗਾ 55,000।
55,000 ਰੁਪਇਆ?
ਹਾਂ ਬਾਈ।
ਆਏ ਗਏ ਦਾ ਮਾਣ ਤਾਣ ਹੋ ਜਾਊਗਾ ਮੌਕੇ ਤੇ?
ਹਾਂ, ਹੋ ਜਾਊਗਾ ਮਾੜਾ ਮੋਟਾ ਮਾਣ।
ਠੀਕ ਆ ਬਾਈ, ਬਾਈ ਨੇ 55,000 ਰੁਪਇਆ ਬਾਈ ਨੇ ਬਈ ਡਿਮਾਂਡ ਕੀਤੀ ਆ। ਆਏ ਗਏ ਦਾ ਬਾਈਆਂ ਦਾ ਵੀ ਆਪਾਂ ਮਾਣ ਤਾਣ ਕਰ ਦਾਂਗੇ। ਤੇ ਬਾਈ ਆਪਦਾ ਘਰ ਦਾ ਐਡਰੈਸ ਦੱਸ ਦੀਂ ਗਰਲਾਲ, ਕਿੱਥੇ ਆਪਣਾ?
ਆਪਣਾ ਘਰ ਬਾਈ ਗਊਸ਼ਾਲਾ ਦੇ ਨੇੜੇ ਆ, ਰੇਸ਼ਮ ਢਿੱਲੋਂ ਕੇ ਘਰੇ ਜਾਣਾ ਹੈ, ਪੁੱਛ ਲਿਓ।
ਠੀਕ ਆ ਬਈ, ਗਊਸ਼ਾਲਾ ਦੇ ਬੈਕ ਸਾਈਡ ਬਾਈ ਰੇਸ਼ਮ ਢਿੱਲੋਂ ਕਾ ਘਰ ਪਹੁੰਚ ਸਕਦੇ ਆ। ਤੇ ਬਾਈ ਦਾ ਮੋਬਾਈਲ ਨੰਬਰ ਬਈ 98781 81383, ਇਹ ਬਾਈ ਦਾ ਬਈ ਫੋਨ ਨੰਬਰ ਹੈ। ਜੇ ਬਾਈ ਦਾ ਫੋਨ ਨੰਬਰ ਡਿਸਪਲੇ ਤੇ ਅਸੀਂ ਚਲਾਤਾ ਹੈ ਬਾਈ। ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਆ, ਕੋਈ ਜਾਣਕਾਰੀ ਲੈਣੀ ਆ ਤਾਂ ਸਾਤੋਂ ਦੱਸਣਾ ਨਹੀਂ ਉਹ ਰਹਿ ਗਈ ਹੋਵੇ, ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ। ਜੇ ਬਾਈ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰਾ ਭਰਾ ਕਮੈਂਟ ਜ਼ਰੂਰ ਕਰ ਦਿਆ ਕਰੋ, ਇੰਨੇ ਨਾਲ ਬਾਈ ਸਾਡਾ ਹੌਸਲਾ ਬਣਿਆ ਰਹਿੰਦਾ। ਤੇ ਇੱਕ ਮੇਰਾ ਭਰਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਓ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਹਾਂ ਬਾਈ ਨਵੀਂ ਵੀਡੀਓ ਨਾਲ, ਧੰਨਵਾਦ, ਰੱਬ ਰਾਖਾ।